ਦੀ ਸਮਾਪਤੀ ਕਰਦੇ ਹੋਏ ਇੱਥੇ ਆਏ ਹੋਏ ਪਤਵੰਤੇ ਸੱਜਣ, ਕਮੇਟੀ ਮੈਂਬਰਸ, ਸਰ ਦੇ ਨਾਲ ਆਏ ਫੈਮਿਲੀ ਮੈਂਬਰਸ ਤੇ ਹੋਰ ਬਾਹਰੋਂ ਆਏ ਸਾਥੀਆਂ ਦਾ ਧੰਨਵਾਦ ਕਰਦੇ ਹੋਏ ਸਰ ਨੂੰ ਮੁਬਾਰਕਾਂ ਦਿੰਦੇ ਹਾਂ ਤੇ ਅਗਲੀ ਜ਼ਿੰਦਗੀ ਲਈ ਸ਼ੁਭਕਾਮਨਾਵਾਂ ਦਿੰਦੇ ਹਾਂ।
ਤੇ ਮੈਡਮ ਜੀ, ਇਹ ਦੱਸਿਆ ਅੱਜ ਸਮਾਗਮ ਕਿਸ ਸਮਾਗਮ ਵਿੱਚ ਹੋਇਆ ਹੈਗਾ ਜੀ, ਕਿਹੜਾ ਸਕੂਲ ਹੈ, ਕਿੱਥੇ ਆਪ ਕਿਹੜੇ ਅਹੁਦੇ
ਅੱਜ ਦਾ ਸਮਾਗਮ ਸਾਡੇ ਅੱਜ ਦੇ ਸਰਦਾਰ ਸਤਨਾਮ ਸਿੰਘ, ਪ੍ਰਿੰਸੀਪਲ ਸਤਨਾਮ ਸਿੰਘ ਜੀ ਦਾ ਵਿਦਾਇਗੀ ਸਮਾਰੋਹ ਆ ਤੇ ਉਹ ਸਾਡੇ ਸਕੂਲ ਸੀਨੀਅਰ ਸੈਕੰਡਰੀ ਸਕੂਲ ਕੁੱਦੋਵਾਲ ਦੇ ਵਿੱਚ ਸੇਵਾ ਮੁਕਤ ਹੋਏ ਹਨ। ਧੰਨਵਾਦ।
ਇਹ ਕਿੰਨਾ ਚਿਰ ਇੱਥੇ ਹੋਇਆ ਨਹੀਂ ਆਇਆ ਨੂੰ ਜੀ ਉਹਨਾਂ ਨੂੰ?
ਇੱਥੇ ਇਹਨਾਂ ਨੂੰ ਲਗਭਗ 2 ਸਾਲ ਹੋ ਗਏ ਹਨ।
ਸਮੂਹ ਸਟਾਫ ਅੱਜ ਵਿਦਾਇਗੀ ਪਾਰਟੀ ਦੇ ਰਿਹਾ ਜੀ ਅੱਜ?
ਹਾਂਜੀ, ਸਮੂਹ ਸਟਾਫ ਦੇ ਨਾਲ ਅਸੀਂ ਉਹਨਾਂ ਨੂੰ ਵਿਦਾਇਗੀ ਪਾਰਟੀ ਦੇ ਰਹੇ ਹਾਂ ਤੇ ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ।
ਇਹ ਪਰਿਵਾਰ ਆਪਣੇ ਸਟਾਫ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਪ੍ਰਿੰਸੀਪਲ ਸਾਹਿਬ ਨੂੰ, ਤੁਹਾਡੇ ਸੇਵਾ ਮੁਕਤ ਹੋਏ ਆ, ਉਹਨਾਂ ਕੀ ਸੰਦੇਸ਼ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਕਿ ਉਹਨਾਂ ਨੇ ਬਹੁਤ ਵਧੀਆ ਸੇਵਾ ਨਿਭਾਈ ਹੈ। ਜਦੋਂ ਤੋਂ ਸਾਡੇ ਸਕੂਲ ਆਏ ਆ, ਉਹਨਾਂ ਨੇ ਅਨੁਸ਼ਾਸਨ ਤੇ ਜਿਹੜਾ ਵੀ ਸਾਡੇ ਸਕੂਲ ਦੇ ਵਿੱਚ ਕਾਰਜ ਹੋਇਆ, ਉਹਦੇ ਵਿੱਚ ਕਾਰਜਸ਼ੀਲ ਰਹੇ ਆ, ਟੀਚਰਸ ਦੇ ਨਾਲ ਸਹਿਯੋਗ ਦਿੱਤਾ ਆ। ਉਸ ਤੋਂ ਬਾਅਦ ਉਹਨਾਂ ਨੇ ਹਰ ਇੱਕ ਨੂੰ ਆਪਣੇ ਨਾਲ ਲੈ ਕੇ ਚੱਲੇ ਆ। ਜਦੋਂ ਤੋਂ ਸਾਡੇ ਸਕੂਲ ਦੇ ਵਿੱਚ ਆਏ ਆ, ਸਾਡੇ ਦਾਖਲਾ 'ਚ ਵੀ ਵਾਧਾ ਹੋਇਆ ਆ। ਹਰ ਕੰਮ ਦੇ ਵਿੱਚ ਉਹਨਾਂ ਨੇ ਸ਼ਲਾਘਾਪੂਰਵਕ ਜਿਹੜਾ ਆਪਣਾ ਹਿੱਸਾ ਦਿੱਤਾ ਆ। ਅਸੀਂ ਉਹਨਾਂ ਨੂੰ ਆਉਣ ਵਾਲੇ ਸਮੇਂ ਲਈ ਸ਼ੁਭਕਾਮਨਾਵਾਂ ਦਿੰਦੇ ਹਾਂ ਅਤੇ ਬਹੁਤ ਹੀ ਵਧੀਆ ਇਨਸਾਨ, ਸਹਿਣਸ਼ੀਲਤਾ ਇਨਸਾਨ ਹਨ।
ਆਹ ਸਟੇਜ ਦੀ ਸੇਵਾ ਨਿਭਾਈ ਹੈ ਤੁਸੀਂ, ਇਹ ਸੰਗਤਾਂ ਧੰਨਵਾਦ ਕਰ ਦਿਓ ਜੇ ਸੰਗਤਾਂ ਸਟਾਫ ਮੈਂਬਰ ਆ, ਪੱਤਰਕਾਰ ਜਾਂ ਸਾਰੇ ਸਟਾਫ ਦੇ ਮੈਂਬਰ ਆਏ ਆ।
ਤੇ ਆਏ ਹੋਏ ਸਟਾਫ ਮੈਂਬਰਸ, ਕਮੇਟੀ ਮੈਂਬਰਸ, ਪੱਤਰਕਾਰ ਸਾਹਿਬ ਜਿਨ੍ਹਾਂ ਦੇ ਚੈਨਲ ਆ, ਕਮੇਟੀ ਮੈਂਬਰਸ, ਪਰਿਵਾਰਕ ਮੈਂਬਰ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
Okay, thank.
ਮੈਂ ਜਸਵਿੰਦਰ ਸਿੰਘ CM, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁੱਦੋਵਾਲ। ਅੱਜ ਅਸੀਂ ਸਰਦਾਰ ਪ੍ਰਿੰਸੀਪਲ ਸਤਨਾਮ ਸਿੰਘ ਕੇ ਜੀ ਦੁਆਰਾ ਬੋਲਦਾ ਹਾਂ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੇਲੀ ਚੱਕ। ਅੱਜ ਅਸੀਂ ਸਰਦਾਰ ਸਤਨਾਮ ਸਿੰਘ ਪ੍ਰਿੰਸੀਪਲ ਦੀ ਵਿਦਾਇਗੀ 'ਤੇ ਇਕੱਠੇ ਹੋਏ ਹਾਂ। ਅੱਜ ਉਹਨਾਂ ਨੂੰ ਸਾਰੇ ਸਟਾਫ ਵੱਲੋਂ ਵਿਦਾਇਗੀ ਦਿੱਤੀ ਜਾ ਰਹੀ ਹੈ। ਉਹਨਾਂ ਦੇ ਸੰਬੰਧ ਵਿੱਚ ਮੈਂ ਇੱਕ ਮਤਲਬ ਕਿ ਪਿਆਰ ਭਰੀ ਕਵਿਤਾ ਲਿਖੀ ਹੈ, ਜਿਸ ਦੇ ਬੋਲ ਮੈਂ ਬਾਅਦ ਵਿੱਚ ਦੱਸਦਾ। ਇਸ ਤੋਂ ਪਹਿਲਾਂ ਮੈਂ ਇੱਕ ਮਾਸਟਰ ਅਤੇ ਇੱਕ ਡਾਕਟਰ, ਇਹਨਾਂ ਦੇ ਅਹੁਦੇ ਕਦੀ ਵੀ ਖਤਮ ਨਹੀਂ ਹੋ ਸਕਦੇ, ਕਿਉਂਕਿ ਜਿਸ ਲਈ ਅਸੀਂ ਸਕੂਲ ਦੇ ਵਿੱਚੋਂ ਰਿਟਾਇਰ ਹੁੰਦੇ ਹਾਂ ਅਤੇ ਮਾਸਟਰ ਸਮਾਜ ਦੀ ਸੇਵਾ ਵਿੱਚ ਲੱਗੇ ਹੁੰਦੇ ਆ। ਡਾਕਟਰ ਜਦੋਂ ਇੱਕ ਹੋਸਪਿਟਲ ਦੇ ਵਿੱਚੋਂ ਰਿਟਾਇਰ ਹੁੰਦਾ ਹੈ, ਉਸ ਨੇ ਘਰ ਜਾ ਕੇ ਵੀ ਮਰੀਜ਼ ਦੇਖਣੇ ਹਨ। ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਰੁਝੇਵਿਆਂ ਭਰੀ ਹੁੰਦੀ ਹੈ। ਧੰਨਵਾਦ ਜੀ।
ਅੱਜ ਪ੍ਰਿੰਸੀਪਲ ਸਤਨਾਮ ਸਿੰਘ ਜੀ ਸੇਵਾ ਮੁਕਤ ਹੈ, ਸਕੂਲ ਸਟਾਫ ਨੇ ਸਕੂਲ ਪਾਰਟੀ ਦਿੱਤੀ ਗਈ ਆ। ਆਓ ਉਹਨਾਂ ਕੋਲ ਗੱਲਬਾਤ ਕਰੀਏ, ਧੰਨਵਾਦ ਕਰਦੇ ਹਾਂ। Satnam Singh principal.
Thank you very much. ਮੈਂ Satnam Singh, principal, senior secondary school Uddowal, ਅੱਜ ਆਪਣੀ 30 ਸਾਲ ਦੀ ਸੇਵਾ ਪੂਰੀ ਕਰਕੇ ਸੇਵਾ ਮੁਕਤ ਹੋਇਆ ਔਰ ਮੈਨੂੰ ਬੜਾ ਮਾਣ ਹੈ ਇਸ ਸਕੂਲ 'ਤੇ, ਮੇਰੇ ਆਪਣੇ ਸਟਾਫ 'ਤੇ, ਜਿਨ੍ਹਾਂ ਨੇ ਕਿ ਮੇਰਾ ਇੰਨਾ ਸਾਥ ਦਿੱਤਾ। ਕਹਿੰਦੇ ਆ ਕਿ ਇੱਕ ਦਰਖਤ ਜਿਹੜਾ ਉਹ ਵੀ ਇਕੱਲਾ ਨਹੀਂ ਹੋਣਾ ਚਾਹੀਦਾ, ਅਤੇ ਮੇਰੇ ਨਾਲ ਤੇ 15-15 ਟੀਚਰ ਜਿਹੜੇ ਹੈ ਉਹ ਮੇਰੇ ਨਾਲ ਜੁੜੇ ਹੋਏ ਸੀਗੇ ਔਰ ਸਾਰੇ ਹਾਰਡ ਵਰਕ, ਡੈਡੀਕੇਟਿਡ ਔਰ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਨੂੰ ਬਖੂਬੀ ਸਮਝਦੇ ਨੇ। ਇਸ ਕਰਕੇ ਸਾਡੇ ਸਕੂਲ ਦਾ ਕੰਮ ਜਿਹੜਾ ਆ ਉਹ ਬਹੁਤ ਵਧੀਆ ਚੱਲਿਆ। ਸਾਡੇ ਰਿਜ਼ਲਟ ਜਿਹੜੇ ਆ ਉਹ ਬਹੁਤ ਵਧੀਆ ਆਏ। ਮੈਨੂੰ ਆਪਣੇ ਟੀਚਰਸ ਦੇ ਉੱਤੇ, ਆਪਣੇ ਬੱਚਿਆਂ ਉੱਤੇ, ਮੈਨੂੰ ਆਪਣੇ ਪਿੰਡ ਵਾਲਿਆਂ ਉੱਤੇ, ਮੈਨੂੰ ਆਪਣੇ SMC ਉੱਤੇ ਮਾਣ ਹੈ, ਜਿਨ੍ਹਾਂ ਨੇ ਕਿ ਮੇਰਾ ਇੰਨਾ ਸਹਿਯੋਗ ਕੀਤਾ ਅਤੇ ਅਸੀਂ ਇਸ ਸਕੂਲ ਨੂੰ ਜਿਹੜਾ ਬੁਲੰਦੀਆਂ ਤੱਕ ਲੈ ਕੇ ਗਏ।
ਸਰ ਜੀ, ਅੱਜ ਸੇਵਾ ਮੁਕਤ ਤੁਸੀਂ ਹੋਏ ਆ, ਕਿ ਬੱਚਿਆਂ ਨੂੰ, ਸਟਾਫ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਬੱਚਿਆਂ ਨੂੰ ਇਹੀ ਅੱਜ ਬੇਨਤੀ ਕੀਤੀ ਆ, ਬੱਚਿਆਂ ਨੂੰ ਐਡਵਾਈਸ ਕੀਤਾ ਆ ਕਿ ਬੱਚੇ, ਜ਼ਿੰਦਗੀ ਦੇ ਵਿੱਚ ਜੇਕਰ ਸਫਲ ਹੋਣਾ ਆ ਤਾਂ ਤੁਸੀਂ ਹਾਰਡ ਵਰਕ ਜਿਹੜਾ ਆ ਉਹਨੂੰ ਅਪਣਾ ਲਓ, ਸਖਤ ਮਿਹਨਤ ਕਰੋ, ਨਕਲ ਤੋਂ ਬਚੋ, ਟੀਚਰਾਂ ਦਾ ਸਹਿਯੋਗ ਲਓ, ਟੀਚਰਾਂ ਨੂੰ ਵੱਧ ਤੋਂ ਵੱਧ ਕੁਸ਼ਚਨਿੰਗ ਕਰੋ, ਟੀਚਰਾਂ ਦੇ ਕੋਲ ਜੋ ਹੈ ਉਸਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੋ, ਤਾਂ ਕਿ ਕੱਲ੍ਹ ਨੂੰ ਜਦੋਂ ਤੁਸੀਂ ਕੰਪੀਟੀਸ਼ਨ ਦੇ ਵਿੱਚ ਬੈਠਣਾ ਆ ਅਤੇ ਤੁਹਾਡੇ ਜਿਹੜੇ ਮਾਰਕਸ ਹੈ ਉਹ ਵਧੀਆ ਆਉਣ ਔਰ ਤੁਸੀਂ ਜ਼ਿੰਦਗੀ ਦੇ ਵਿੱਚ ਜਿਹੜੇ ਸਫਲਤਾ ਦੀਆਂ ਬੁਲੰਦੀਆਂ ਜਿਹੜੀਆਂ ਆ ਉਸ ਨੂੰ ਛੂਹੋ।
ਸਰ ਜੀ, ਜਦੋਂ ਇਨਸਾਨ ਨੂੰ ਤਿੰਨ ਖੁਸ਼ੀਆਂ ਆਉਂਦੀਆਂ, ਇੱਕ ਜਨਮ ਸਮੇਂ, ਇੱਕ ਵਿਆਹ ਸਮੇਂ, ਇੱਕ ਨੌਕਰੀ ਸਮੇਂ। ਅੱਜ ਤੁਸੀਂ ਨੌਕਰੀ ਉਦੋਂ ਕਿੰਨੀ ਖੁਸ਼ੀ ਹੈ ਤੇ ਹੁਣ ਰਿਟਾਇਰਮੈਂਟ ਉਹ ਅੱਜ ਕਿੰਨੀ ਖੁਸ਼ੀ ਤੁਹਾਨੂੰ ਜਾ?
ਜਦੋਂ ਬੱਚਾ ਜਨਮ ਲੈਂਦਾ ਆ ਤਾਂ ਉਸ ਵਿੱਚ ਸਭ ਤੋਂ ਜ਼ਿਆਦਾ ਖੁਸ਼ੀ ਜਿਹੜੀ ਆ ਉਹਦੇ ਮਾਂ ਬਾਪ ਨੂੰ ਹੁੰਦੀ ਹੈ ਕਿ ਮੇਰੇ ਘਰ ਔਲਾਦ ਹੋਈ ਹੈ, ਮੇਰੇ ਘਰ ਬੱਚਾ ਹੋਇਆ ਆ। ਉਹ ਮਾਂ ਬਾਪ ਜਿਹੜੇ ਆ ਢੋਲ ਢਮੱਕੇ ਦੇ ਨਾਲ ਆਪਣੇ ਬੱਚੇ ਦਾ ਸਵਾਗਤ ਕਰਦੇ ਆ, ਖੁਸ਼ੀਆਂ ਮਨਾਉਂਦੇ ਆ, ਘਰ ਦੇ ਵਿੱਚ ਖੇੜਾ ਕਰਦੇ ਆ। ਲੇਕਿਨ ਅੱਜ ਜਿਹੜੀ ਖੁਸ਼ੀ ਮੈਨੂੰ ਰਿਟਾਇਰਮੈਂਟ ਦੀ ਹੋਈ ਹੈ, ਉਹ ਮੇਰੀ ਆਪਣੀ ਖੁਸ਼ੀ ਹੈ। ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਇਸ ਚੀਜ਼ ਦੀ ਕਿ ਮੈਂ ਆਪਣਾ ਜਿਹੜਾ ਸਫ਼ਰ ਹੈ, ਜ਼ਿੰਦਗੀ ਦਾ ਜਿਹੜਾ ਸਫ਼ਰ ਹੈ, ਸਰਵਿਸ ਦਾ ਸਫ਼ਰ ਹੈ, ਉਹ ਬਖੂਬੀ ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਨਿਭਾਇਆ ਹੈ। ਅਤੇ ਮੈਂ ਜਦੋਂ ਇਸ ਪੋਸਟ 'ਤੇ ਜੁਆਇਨ ਕੀਤਾ ਸੀਗਾ ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਕੇ ਹੀ ਜੁਆਇਨ ਕੀਤਾ ਸੀਗਾ ਕਿ ਸੱਚੇ ਪਾਤਸ਼ਾਹ, ਇਹ ਤੂੰ ਮੈਨੂੰ ਜ਼ਿੰਮੇਵਾਰੀ ਬਖਸ਼ੀ ਹੈ ਅਤੇ ਮੇਰੀ ਇਹ ਜ਼ਿੰਮੇਵਾਰੀ ਨੂੰ ਤੁਸੀਂ ਬਖੂਬੀ ਜਿਹੜਾ ਆ ਇਸ ਨੂੰ ਸਿਰੇ ਚਾੜ੍ਹਨਾ। ਅਤੇ ਮੈਂ ਉਸ ਪ੍ਰਭੂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਅੱਜ ਮੈਂ ਬੜੇ ਇੱਜ਼ਤ ਮਾਣ ਦੇ ਨਾਲ, ਬੜੇ ਸਤਿਕਾਰ ਦੇ ਨਾਲ ਆਪਣੀ ਸਰਵਿਸ ਜਿਹੜੀ ਹੈ ਪੂਰੀ ਕਰਕੇ ਜਾ ਰਿਹਾ। ਅਤੇ ਮੈਨੂੰ ਮੇਰਾ ਸਹਿਯੋਗ ਜਿਹੜਾ ਮੇਰੇ ਕੁਲੀਗ ਮੈਨੂੰ ਮਿਲੇ ਆ, ਬੇਸ਼ੱਕ ਮੇਰਾ ਇਹ ਸਕੂਲ ਹੈ, ਬੇਸ਼ੱਕ ਮੇਰਾ ਰਹੀਮਪੁਰ ਸਕੂਲ ਸੀ ਜਾਂ ਮੇਰਾ ਕੁਲਾਰ ਸਕੂਲ ਸੀ ਜਾਂ ਮੇਰਾ ਮੰਡ ਸਕੂਲ ਸੀ, ਸਾਰੇ ਮੇਰੇ ਅਧਿਆਪਕਾਂ ਤੋਂ, ਸਾਰੇ ਮੇਰੇ ਸਾਥੀਆਂ ਤੋਂ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਿਆ। Thank you very much.
Sir ਜੀ, ਅੱਜ ਤੁਸੀਂ ਸੇਵਾ ਮੁਕਤ ਹੋਏ ਆ, ਆਪਣੇ ਸਟਾਫ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਸਰ?
ਆਪਣੇ ਸਟਾਫ ਨੂੰ ਜੀ, ਟੀਚਰ ਕੀ ਸੰਦੇਸ਼ ਦੇਣਾ ਚਾਹੁੰਦੇ?
ਹਾਂ ਮੈਂ ਆਪਣੇ ਸਟਾਫ ਮੈਂਬਰਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਜਿਹੜਾ ਆ ਇਹ ਬੱਚੇ ਤੁਹਾਡੇ ਆਪਣੇ ਬੱਚਿਆਂ ਦੇ ਸਮਾਨ ਹੈ। ਇਹਨਾਂ ਬੱਚਿਆਂ ਨੂੰ ਤੁਸੀਂ ਪੜ੍ਹਾ ਜਾਓਗੇ ਤਾਂ ਤੁਹਾਡੇ ਆਪਣੇ ਬੱਚੇ ਜਿਹੜੇ ਆ ਉਹ ਆਪਣੇ ਆਪ ਹੀ ਪੜ੍ਹ ਜਾਣੇ ਆ। ਇਸ ਕਰਕੇ ਮੇਰੇ ਟੀਚਰ ਪਹਿਲਾਂ ਆਲਰੇਡੀ ਬਹੁਤ ਮਿਹਨਤੀ ਹੈਗੇ ਆ ਅਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿੱਦਾਂ ਪਹਿਲਾਂ ਅਸੀਂ ਰਲ ਕੇ ਕੰਮ ਕਰਦੇ ਆ ਰਹੇ ਹਾਂ, ਕਿਉਂਕਿ ਜਿਹੜੇ ਇਨਸਾਨ ਹੈ, ਜਿਹੜੇ ਟੀਚਰਸ ਹੈ, ਜਿਹੜੇ ਮੁਖੀ ਹੈ, ਉਹ ਸਕੂਲ ਵਿੱਚੋਂ ਆਉਂਦੇ ਜਾਂਦੇ ਰਹਿੰਦੇ ਆ, ਸੰਸਥਾਵਾਂ ਚੱਲਦੀਆਂ ਰਹਿੰਦੀਆਂ ਆ। ਇਹ ਮੇਰੇ ਟੀਚਰ ਬਖੂਬੀ ਜਾਣਦੇ ਆ। ਇਸ ਕਰਕੇ ਮੈਨੂੰ ਇਹਨਾਂ 'ਤੇ ਮਾਣ ਹੈ ਕਿ ਜਿਵੇਂ ਮੇਰੇ ਨਾਲ ਇਹਨਾਂ ਨੇ ਕੰਮ ਕੀਤਾ ਹੈ, ਮੇਰੀ ਐਬਸੈਂਸ ਦੇ ਵਿੱਚ ਵੀ ਇਹਨਾਂ ਨੇ ਇੱਦਾਂ ਹੀ ਮੇਰੇ ਨਾਲੋਂ ਵੱਧ ਕੇ ਕੰਮ ਜਿਹੜਾ ਆ ਉਹ ਕਰਨਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਪ੍ਰਿੰਸੀਪਲ ਸਤਨਾਮ ਸਿੰਘ ਦੀ ਰਿਟਾਇਰਮੈਂਟ ਸੀਗੀ, ਉਹਨਾਂ ਦੇ ਫੰਕਸ਼ਨ 'ਤੇ ਆਏ ਸੀ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਪ੍ਰਿੰਸੀਪਲ ਸਰ ਦੀ ਰਿਟਾਇਰਮੈਂਟ 'ਤੇ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਸਰ ਤੇ ਸਰ ਦੇ ਪਰਿਵਾਰ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸਾਡੇ ਵੱਲੋਂ ਸਰ ਤੇ ਸਰ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੀ ਰਿਟਾਇਰਮੈਂਟ ਨੇ ਉਹਨਾਂ ਨੇ ਬਹੁਤ ਵਧੀਆ ਸਮਾਂ ਸਾਡੇ ਨਾਲ ਬਿਤਾਇਆ ਅਤੇ ਸਾਨੂੰ ਉਹਨਾਂ ਦੇ ਜਾਣ ਦਾ ਦੁੱਖ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਇੱਦਾਂ ਦੇ ਪ੍ਰਿੰਸੀਪਲ ਸ਼ਾਇਦ ਹੀ ਸਾਨੂੰ ਮਿਲਣ। ਬਹੁਤ ਹੀ ਵਧੀਆ ਇਨਸਾਨ ਸੀ।
ਤੁਹਾਡੀ ਇੱਥੇ ਸਰਦਾਰ ਰਘਵੀਰ ਸਿੰਘ ਪ੍ਰਿੰਸੀਪਲ ਰਿਟਾਇਰ ਹੋਏ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਉਹ ਸਰ, ਉਹ ਸਾਡੇ ਸਕੂਲ ਦੀ ਰੌਣਕ ਸੀਗੇ। ਮਤਲਬ ਹਰ ਵੇਲੇ ਉਹਨਾਂ ਨੇ ਨਾ ਆਪ ਗੁੱਸੇ ਜਾਣਾ, ਨਾ ਟੈਨਸ਼ਨ 'ਚ, ਸਾਨੂੰ ਵੀ ਟੈਨਸ਼ਨ ਫਰੀ ਰੱਖਦੇ ਸੀ।
ਇਸ ਵੇਲੇ ਕੈਨੇਡਾ 'ਚ ਬੈਠੇ ਆ, ਉਹ ਤੁਹਾਡਾ ਦੇਖਣਗੇ, ਤੁਹਾਨੂੰ ਯਾਦ ਕਰਨਗੇ।
ਹਾਂ, ਹਾਂਜੀ, thank you.
ਹਾਂ, ਫਿਰ ਸਤਿ ਸ਼੍ਰੀ ਅਕਾਲ ਬੁਲਾ ਲਓ ਸਾਰਿਆਂ ਨੂੰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਾਡਾ ਪੁਰਾਣਾ ਸਟਾਫ ਗੁਰਦੁਆਰੇ ਵਿਖੇ ਸਰਦਾਰ ਪ੍ਰਿੰਸੀਪਲ ਸਤਨਾਮ ਸਿੰਘ ਦੀ ਰਿਟਾਇਰਮੈਂਟ 'ਤੇ ਪਹੁੰਚੇ। ਪੁਰਾਣੇ ਸਟਾਫ ਨੇ ਦਿੱਤੀਆਂ ਵਧਾਈਆਂ ਪ੍ਰਿੰਸੀਪਲ ਸਾਬਕਾ ਪ੍ਰਿੰਸੀਪਲ ਰਘਵੀਰ ਸਿੰਘ ਵਧਾਈਆਂ ਦਿੰਦੇ ਹੋਏ, ਯਾਦ ਕਰਦੇ ਹੋਏ ਉਹਨਾਂ ਨੂੰ ਕਿ ਸਾਡੀ ਰੌਣਕ ਸਨ। YouTube ਤੇ YouTube channel Avtar Singh Madhopuri ਦੇਸ਼ ਵਿੱਚ ਸੰਗਤਾਂ ਦੇਖਦੀਆਂ ਇਸ ਵੇਲੇ।